ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਜੋ ਆਪਾਂ ਨੇ ਕੱਲ ਵੀਡੀਓ ਪਾਈ ਸੀਗੀ, ਤੁਸੀਂ ਬਹੁਤ ਸਪੋਰਟ ਕਰੀ, ਪਿਆਰ ਕੇ ਦਿੱਤਾ। ਤੇ ਪੁੱਤਰਾ ਕਹਿੰਦੇ ਤੁਹਾਡੇ ਨਾਲ ਅਸੀਂ ਜਿੱਥੇ ਜੀ ਕਰਿਆ ਕਹਿੰਦੇ ਉੱਥੇ ਬੁਲਾ ਲਈ, ਤੁਹਾਡੇ ਨਾਲ ਖੜਾਂਗੇ। ਤੇ ਬਸ ਤੁਹਾਡਾ ਆਹੀ ਪਿਆਰ ਤੇ ਆਹੀ ਸਪੋਰਟ ਸਾਨੂੰ ਚਾਹੀਦਾ ਸੀ। ਬਸ ਤੁਸੀਂ ਸਮਝਿਓ ਮੈਂ ਹੁਣ ਕਿਆ ਬੋਲਾਂ, ਤੁਸੀਂ ਇੰਨੀ ਸਪੋਰਟ ਗੱਲ ਕਰੀ। ਤੇ ਅੱਜ ਟੈਲਾਂ ਵਾਲੇ ਨੇ ਆਉਣਾ ਸੀਗਾ ਤੇ ਅੱਜ ਫਿਰ ਮੀਂਹ ਪੈ ਰਿਹਾ, ਤੁਹਾਨੂੰ ਦਿਖਾਉਂਦਾ ਮੈਂ। ਲਓ ਬਈ, ਬਰਸਾਤ ਪੈਣੀ ਸ਼ੁਰੂ ਹੋ ਗਈ। ਜਿਹੜੀ ਚੀਜ਼ ਦਾ ਡਰ ਸੀ ਉਹੀ ਹੋਇਆ ਕਿ ਉਧਰ ਮਾਸੜ ਕੀ ਨਹੀਂ ਕੰਮ ਨਿਬੜ ਗਿਆ ਸੀਗਾ, ਅੱਜ ਟੈਲਾਂ ਨੇ ਆਪਣੇ ਕੀ ਨਹੀਂ ਲੱਗਣਾ ਸੀ ਤੇ ਅੱਜ ਮੀਂਹ ਸ਼ੁਰੂ ਹੋ ਗਿਆ।
ਬਰਸਾਤ ਤੋਂ ਬਰਸਾਤ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਨਾ ਚਾਹੁੰਦੇ ਤੇ ਉਨਾ ਹੀ ਕੰਮ ਪਿੱਛੇ ਪੈ ਗਿਆ।
ਹਾਂਜੀ ਹਾਂਜੀ, ਉਨੇ ਹੀ ਕੰਮ ਪਿੱਛੇ ਪੈ ਗਿਆ ਸਾਡਾ। ਚਲੋ,
ਦੇਖੀ ਜਾਂਦੀ ਆ ਹੁਣ ਅੱਜ ਵੀ ਨੀ ਮੈਨੂੰ ਲੱਗਦੀ ਟੈਲਾਂ ਵਾਲਾ ਆਉਂਦਾ, ਪਰ ਮੀਂਹ ਨੂੰ ਦੇਖ ਕੇ ਨਹੀਂ ਆਉਣਾ ਉਹਨੇ, ਪਰ ਕੰਮ ਤਾਂ ਹੈਗਾ ਤਾਂ ਅੰਦਰ ਪੌੜੀ ਨੂੰ।
ਕੰਮ ਤਾਂ ਅੰਦਰ ਸੀਗਾ। ਪੌੜੀ ਜਿਹੜੀ ਸਟਾਰਟਿੰਗ ਹੈ ਨਾ ਪੌੜੀ ਦੀ, ਦਿਖਾਉਂਦਾ ਮੈਂ। ਆ ਸਾਰੀ ਟਾਇਲ ਇਹਨਾਂ ਨੇ ਕੱਟ ਕੇ ਰੱਖੀ ਵੀ ਸੀਗੀ, ਆਹ ਲਾਉਣੀ ਸੀਗੀ ਅੱਜ।
ਜੇ ਆ ਜਾਵੇ ਤਾਂ ਲੱਗ ਸਕਦਾ, ਚੱਲ ਸਕਦਾ ਕੰਮ।
ਹਾਂਜੀ, ਬਾਕੀ ਦੇਖਦੇ, ਪਰ ਮੀਂਹ ਵੀ ਪੈ ਰਿਹਾ। ਤੇ ਅੱਜ ਤੇ ਅੱਜ ਮੇਰੀ ਬੂਆ ਤੇ ਚਾਚੀ ਨੇ ਵੀ ਮਿਲਣ ਆਉਣਾ ਸੀਗਾ, ਪਰ ਅੱਜ ਬਰਸਾਤ ਸ਼ੁਰੂ ਹੋ ਗਈ। ਵੈਸੇ ਆਉਣਾ ਉਹਨਾਂ ਨੇ। ਬਾਕੀ ਤੁਸੀਂ ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਵੀਰੇ, ਪਿਆਰ ਦਿੰਦੇ ਰਹੋ। ਤੁਹਾਡੀ ਸਪੋਰਟ ਨਾਲ ਹੀ ਅਸੀਂ ਉਰੇ ਤੱਕ ਪਹੁੰਚੇ ਆ ਤੇ ਅੱਗੇ ਵਧਾਂਗੇ। ਤੇ ਕੱਲ੍ਹ ਦੇ ਜਿੰਨਾ ਤੁਸੀਂ ਕੱਲ੍ਹ ਦਾ ਪਿਆਰ ਕੀਤਾ, ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਹਾਡੀ ਸਪੋਰਟ ਨਾਲ ਵੀਰੇ ਉਰੇ ਤੱਕ ਪਹੁੰਚੇ ਆ। ਤੇ ਚਲੋ ਬਈ, ਅੱਜ ਦੇਖਦੇ ਕੰਮ ਕਿੰਨਾ ਕੁ ਹੁੰਦਾ, ਕਿੰਨਾ ਕੁ ਨਹੀਂ, ਟੈਲਣ ਆਉਂਦਾ ਕਿ ਨਹੀਂ, ਤੁਹਾਨੂੰ ਸਾਰਾ ਦਿਖਾਵਾਂਗਾ। ਚਲੋ ਵੀ ਲੱਗਦਾ ਟੈਲਣ ਤਾਂ ਮਾਰੂੰਗਾ ਛੁੱਟੀ, ਪਰ ਅੱਜ ਲੱਕੜੀ ਵਾਲੇ ਆ ਰਹੇ ਆ, ਉਹਨਾਂ ਨੇ ਨਾ ਉੱਪਰ ਲੱਕੜੀ ਬਦਲ ਦੇਣੀ। ਤੁਹਾਨੂੰ ਦਿਖਾਉਂਦਾ ਉੱਪਰ ਜਾ ਕੇ ਮੈਂ। ਆਹ ਲੱਕੜੀ ਪਈ ਆਪਾਂ ਨੇ ਇਹ ਬਦਲ ਕੇ ਹੁਣ ਇੱਧਰ ਰੱਖ ਦੇਣੀ। ਹੁਣ ਜਿਹੜੀ ਥੱਲੜੀ ਲੱਕੜੀ ਉਹਨੂੰ ਹਵਾ ਲੱਗ ਜੂਗੀ, ਉਲਟ ਪੁਲਟ ਜਿਹੀ ਕਰ ਦੇਣੀ ਮੈਂ, ਇੱਧਰ ਚੱਕ ਕੇ ਇਹ ਇੱਧਰ ਰੱਖ ਦੇਣੀ। ਤੇ ਇੱਧਰ ਥੋੜ੍ਹਾ ਜਿਹਾ ਬਾਛੜ ਦਾ ਵੀ ਬਚਾਓ ਜਿਹਾ ਹੋ ਜਾਊਗਾ। ਇਹ ਅੱਧਾ ਪਾਣੀ ਇੱਧਰ ਤੇ ਆਈ ਜਾਂਦਾ, ਅੱਧਾ ਇੱਧਰ ਤੇ ਆਈ ਜਾਂਦਾ। ਤਾਂ ਇੱਧਰਲੀ ਸਾਈਡ ਹੁਣ ਆਪਾਂ ਨੇ ਪੱਲੜ ਜਿਹਾ ਲਾ ਦੇਣਾ ਕਿ ਇਹਨੂੰ ਮੀਂਹ ਮੂੰਹ ਜਿਹਾ ਨਾ ਲੱਗੇ। ਬਾਕੀ ਦੇਖਦੇ ਬਾਈ ਨੂੰ ਪੁੱਛਾਂਗੇ। ਤੇ ਆ ਬੈਕ ਸਾਈਡ ਵੀ ਦਰਵਾਜ਼ਾ ਲਿਆ ਕੇ ਅੱਜ ਫਿੱਟ ਕਰਾ ਦਈਏ ਇੱਧਰਲੀ ਸਾਈਡ। ਤੇ ਹੁਣ ਅੱਜ ਆਪਣਾ ਆਹ ਕਮਰਾ ਖਾਲੀ ਹੋ ਜਾਣਾ ਸਾਰਾ, ਤੇ ਇਹ 'ਚ ਉੱਧਰਲੇ ਘਰਾਂ 'ਚ ਸਾਡੇ ਇੱਕ ਜੋੜਾ ਬੈੱਡਾਂ ਦਾ ਪਿਆ, ਉਹ ਲਿਆ ਕੇ ਉਰੇ ਰੱਖ ਦੇਣਾ, ਤੇ ਇੱਕ ਅਲਮਾਰੀ ਪਈ ਉਹ ਵੀ ਉਰੇ ਰੱਖ ਦੇਣੀ। ਤੇ ਫਿਰ ਕਮਰਾ ਥੋੜ੍ਹਾ ਬਹਿਣ ਲਾਇਕ ਹੋ ਜੂਗਾ ਜੇ ਬਹਿਣਾ ਬੁਹਣਾ ਹੋਇਆ ਕਿਸੇ ਨੇ, ਕਿ ਉਰੇ ਨਾ ਠੰਡੀ ਠੰਡੀ ਹਵਾ ਬਹੁਤ ਮਿੱਠੀ ਮਿੱਠੀ ਚੱਲਦੀ ਹੈ। ਤੇ ਉਰੇ ਝਾੜੂ ਮੈਂ ਮਾਰਤਾ, ਤੇ ਆ ਥੱਲੇ ਵੀ ਚੱਕ ਕੇ ਸਾਈਡ ਕਰੀਏ। ਤੇ ਉਹ ਥੱਲੇ ਜਿੱਕਣਾ ਇਹਦੇ ਥੱਲੇ ਇੱਕਣਾ ਵਿਛਾਇਆ ਹੋਇਆ ਟਾਟ ਜੇ, ਇੱਕਣੀ ਇਹਦੇ ਥੱਲੇ ਵਿਛਾ ਦੇਣੀ, ਥੱਲੇ ਤੇ ਕੋਈ ਚੀਜ਼ ਨਾ ਲੱਗੇ। ਮੈਂ ਵੀ ਥੱਲੇ ਮੈਟ ਵਿਛਾਤਾ ਤੇ ਬਣਾ ਗਿਆ ਫੱਟੇ।
ਮੋਟੀ ਜੀ ਆ, ਬਾਅਦ ਚ ਪਾਉਣੀ।
ਹਾਂ, ਆ ਵੀ ਇਹਦੇ ਨਾਲ ਦੀ ਉਹ।
ਹਾਂ, ਇਹ ਵੀ ਕੱਢ ਦੇ ਬਾਹਰ।
ਇੱਕ ਤਰੀਕ ਤੱਕ ਲੱਗ ਜੂਗੇ ਹੈ ਫਿਰ ਹੀ।
ਹਾਂ, ਇੱਕ ਤਰੀਕ ਦਾ ਕਰ ਦੂੰਗਾ।
ਠੀਕ।
ਆ ਸੁੱਕ ਗਈ ਹੁਣ ਤਾਂ।
ਹਾਂਜੀ ਹਾਂ, ਕੜਕ ਬਣ ਗਏ ਹੁਣ ਤਾਂ।
ਉਹ ਵੀ ਆ ਜਾਵੇ ਬੰਦਾ ਹੋਰ, ਮੈਂ ਨਹੀਂ ਨਾ ਹੁੰਦਾ ਅੱਜ।
ਅੱਛਾ ਜੀ, ਗਏ ਵੇ ਹੋ?
ਤਾਂ ਲਾਉਂਦਾ ਉਹ।
ਅੱਛਾ ਅੱਛਾ।
ਮੈਂ ਤਾਂ ਪੱਪੇ ਮੈਂ ਲੈ ਜਾਣੀ ਤੇ।
ਹੂੰ, ਚਣਤੀਆਂ ਇਹ ਕੱਟ ਕੱਟ ਕੇ ਜੋੜ ਦਿੰਦਾ ਕਿ ਕਿੱਦਾਂ ਬਣਦੀਆਂ ਹੁੰਦੀਆਂ ਇਹਨਾਂ ਦੇ ਦਰਵਾਜ਼ੇ ਦਰਵੂਜੇ?
ਕਿੱਦਾਂ ਇਹ? ਹਾਂ, ਕਟਿੰਗ ਕਰਕੇ ਚੂੜਾ ਇੱਕ ਦੇ ਵਿੱਚ ਛੇਕ ਇਹ ਜੋੜ ਦੇਣਾ, ਪਹਿਲਾਂ ਮਾਲ ਵੱਢ ਕੇ ਲੈ ਜਾਣਾ ਆਪਣੇ।
ਅੱਛਾ ਜੀ। ਅੱਛਾ ਜੀ।
ਹੁਣ ਠੀਕ ਕਰਨ ਦਾ ਲਾ ਕੇ ਫਿਰ ਜੋੜ ਦੇਣਾ ਉਹਦਾ।
ਉਰੀ ਬਣਾਉਂਗੇ ਘਰੇ ਹੀ?
ਹੈਂ? ਹਾਂ ਹਾਂ,
ਉਹ ਉਹ ਕਿੰਨੀ ਚੌੜੀ ਹੋ ਗਈ, ਵਧੀਆ।
ਵਿਹੜੇ 'ਚ ਬਣਾ ਲੈਣੇ ਆਪਾਂ।
ਹੂੰ। ਤੇ ਜਿਹੜੇ ਪਾਲਿਸ਼ ਵਾਲੇ
ਪੌਲਸ ਵਾਲੇ ਰੋਪੜ ਦੇ ਆਉਂ ਭਾਈ।
ਉਹ ਵੀ ਉਰੀ ਆਉਂਗੇ ਫਿਰ?
ਹਾਂ ਹਾਂ, ਉਹ ਵੀ ਕਰੇ ਹੁੰਦੇ ਆ। ਉਹਦੇ ਖਰੇ ਫਿੱਟ ਹੁੰਦੇ ਆ, ਫਿੱਟ ਹੋ ਕੇ ਫਿਰ ਉਹਨਾਂ ਨੂੰ ਫਿਰ ਉਹਨਾਂ ਨੂੰ ਖੋਲ ਕੇ ਦੇ ਦੇਣਾ।
ਅੱਛਾ, ਫੇਰ ਕੰਮ। ਅੱਛਾ ਜੀ।
ਉਹਨਾਂ ਨੇ ਪਾਲਸ਼ ਕਰਦਾ, ਫਿਰ ਬਸ ਫੇਸ ਕਰਦਾ।
ਲੈ ਬਈ, ਆਖਰੀ ਲਾਈਨ ਰਹਿ ਗਈ। ਗੰਦ ਦੇਖੋ ਕਿੰਨਾ ਪਿਆ ਪਿਆ ਥੱਲੇ। ਉੱਥੇ ਸਟਿੰਗਾਂ ਵਿੱਚੀਆਂ ਹੋਈਆਂ, ਇੱਧਰ ਉਨਾ ਹੀ ਢੇਰ ਲੱਗ ਗਿਆ। ਹੂੰ। ਚੱਲ ਬਈ ਚੱਲ। ਤੇ ਲੋ ਬਈ, ਸਾਰੀ ਲੱਕੜੀ ਚੱਕ ਕੇ ਇੱਧਰ ਰੱਖਤੀ ਤੇ ਬਾਹਰ ਧੁੱਪ ਵੀ ਨਿਕਲੇ ਹੀ। ਦੇਖਦੇ ਜੇ ਲਾਈਟ ਆ ਜਾਵੇ, ਟੈਲਾਂ ਨੂੰ ਫੋਨ ਕਰਦੀ ਕਿ ਲਾਈਟ ਆ ਗਈ ਕਿ ਆ ਜਾ ਹੁਣ ਤੂੰ। ਨਾ ਟੈਲਾਂ ਦਾ ਕੰਮ ਲਾਈਟ ਨਾਲ ਚੱਲਣਾ ਹੁਣ। ਬਾਕੀ ਇਹ ਵੀ ਕਹਿੰਦੇ ਅਸੀਂ ਇੱਕ ਤਰੀਕ ਤੱਕ ਕਹਿੰਦੇ ਆ ਜਾਣਾ, ਵੀ ਸ਼ੁਰੂ ਕਰ ਦੇਣਾ ਕੰਮ ਲੱਕੜੀ ਦਾ ਇੱਕ ਤਰੀਕ ਤੱਕ। ਅੱਜ ਹੋ ਗਈ ਆਪਣੀ ਅਠਾਰਾਂ, ਅਠਾਰਾਂ ਹੋ ਗਈ ਅੱਜ। ਇੱਕ ਤਰੀਕ ਤੱਕ ਤਾਂ ਕਹਿੰਦੇ ਲੱਗ ਜੂਗੇ। ਚੱਲ ਦੇਖਦੇ ਲਾਈਟ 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 ਆਈ ਨਹੀਂ ਹੈ ਹਲੇ। ਇਹ ਉੱਥੇ ਲਾਈਟਾਂ ਬਲ ਪੈਂਦੀਆਂ ਦਿਨ। ਚੱਲੀਏ ਥੱਲੇ ਨੂੰ ਹੁਣ, ਦੇਖੀਏ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਲਾਈਟ ਆ ਜਾਵੇ ਤਾਂ ਵਧੀਆ ਹੋਵੇ।
ਤੇ ਲੋ ਬਈ, ਹੁਣ ਹੋ ਗਈ ਸ਼ਾਮ ਤੇ ਟੈਲ ਵਾਲਾ ਤਾਂ ਆਇਆ ਨਹੀਂ। ਲੱਕੜੀ ਵਾਲਾ ਤਾਂ ਚਲੋ ਆਪਣਾ ਕੰਮ ਨਿਬੇੜ ਗਿਆ ਸੀਗਾ। ਲੱਕੜੀ ਵਾਲਾ ਕਹਿੰਦਾ ਹੁਣ ਇੱਕ ਤਰੀਕ ਨੂੰ ਆ ਜਾਣਾ, ਸ਼ਾਇਦ ਇੱਕ ਜਾਂ ਦੋ ਨੂੰ, ਕਹਿੰਦਾ ਉੱਦਣ ਆ ਜਾਊਂਗਾ ਮੈਂ, ਉੱਦਣ ਤੇ ਕਹਿੰਦਾ ਕੰਮ ਸ਼ੁਰੂ ਕਰ ਦਾਂਗੇ। ਤੇ ਟੈਲ ਵਾਲਾ ਅੱਜ ਆਇਆ ਨਹੀਂ, ਅੱਜ ਫੇਰ ਬਹਾਨੇ ਜੇ ਮਾਰ ਗਿਆ। ਤੇ ਚਲੋ ਹੁਣ ਕੱਲ੍ਹ ਨੂੰ ਤਾਂ ਕਹਿੰਦਾ ਆਊਂਗਾ, ਬਾਕੀ ਦੇਖਦੇ ਆ। ਅੱਜ ਵੈਸੇ ਇੱਕ ਤਰ੍ਹਾਂ ਦਾ ਬਹਾਨਾ ਹੀ ਮਿਲ ਗਿਆ, ਸਵੇਰੇ ਮੀਂਹ ਪੈਣ ਲੱਗ ਗਿਆ, ਨਾ ਲਾਈਟ ਆਈ ਆ, ਤੇ ਉਹਨੂੰ ਬਹਾਨਾ ਹੀ ਮਿਲ ਗਿਆ ਨਾ ਆਉਣੇ ਦਾ। ਚੱਲ ਕੱਲ੍ਹ ਨੂੰ ਨਾ ਵੈਸੇ ਚੱਲ ਮੀਂਹ ਨਾ ਪਵੇ ਸਵੇਰੇ ਸਵੇਰੇ, ਦੁਪਹਿਰ ਤੋਂ ਬਾਅਦ ਪੈਣ ਲੱਗ ਜਾਵੇ, ਕੋਈ ਚੱਕਰ ਨਹੀਂ।
ਇੱਕ ਟੂਟੀਆਂ ਵਾਲਾ ਨਹੀਂ ਆ ਰਿਹਾ, ਟੂਟੀਆਂ ਵਾਲੇ ਨੂੰ ਵੀ ਫੋਨ ਕਰ।
ਹਾਂਜੀ, ਟੂਟੀ ਵਾਲੇ ਨੂੰ ਵੀ ਕਰਦਾ।
ਹਾਂ।
ਹੂੰ। ਤੇ ਹੁਣ ਚੱਲੀਏ ਖੇਤਾਂ ਵਿੱਚ, ਖੇਤ ਵੀ ਦਿਖਾ ਦਈਏ ਤੁਹਾਨੂੰ। ਕਾਫੀ ਦਿਨ ਹੋ ਗਏ ਮੋਟਰ 'ਤੇ ਵੀ ਨਹੀਂ ਗੇੜਾ ਵੱਜਿਆ ਦਾ। ਪਰ ਵੈਸੇ ਮੈਂ ਸਵੇਰੇ ਸਵੇਰੇ ਗੇੜਾ ਮਾਰਿਆ ਹੁੰਦਾ ਸੀਗਾ, ਪਪੂਲਰਾਂ ਨੂੰ ਵੀ ਦੋਹੇ ਉੱਪਰਲੇ ਤੇ ਥੱਲੜੇ ਖੇਤਾਂ ਨੂੰ ਵੀ ਪਾਣੀ ਲਾ ਦਿੱਤਾ ਸੀ। ਤੇ ਹੁਣ ਚੱਲਦੇ ਆਪਾਂ ਮੋਟਰ ਪਾ ਨਿੰਮੇ ਚਾਚੇ ਨਾਲ, ਨਾਲੇ ਨਿੰਮੇ ਚਾਚੇ ਨਾਲ ਗੱਲਾਂ ਮਾਰਾਂਗੇ। ਚਲੋ ਜੀ। ਤੇ ਲੋ ਬਾਈ, ਮੋਟਰ 'ਤੇ ਪਹੁੰਚ ਗਏ। ਉਧਰ ਮਿਲੋ ਨਿੰਮੇ ਚਾਚੇ ਨੂੰ।
ਅੰਗੂਰ ਖੱਟੇ ਆ ਯਾਰ।
ਹੈਂ, ਹਾਲੇ ਪੱਕੂਗੇ ਹੋਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਜੀ। ਬਹੁਤ ਦੇਰ ਬਾਅਦ ਗੇੜਾ ਮਾਰਿਆ ਬਾਈ ਕਰਕੇ, ਸਾਤੇ ਆ ਨਹੀਂ ਤਾਂ ਹੁੰਦਾ ਉਰੇ, ਜੀਏ ਨਹੀਂ ਕਰਦਾ ਕਿਧਰੇ ਜਾਣ ਨੂੰ।
ਹਾਂ ਹਾਂਜੀ।
ਤੇ ਹੁਣ ਆਏ ਆਪਣਾ ਗੇੜਾ ਮਾਰਨ ਵੀ ਦੇਖ ਵੀ ਆਈਏ ਬਾਰ ਬਾਗਬਾੜੀ।
ਹਮ, ਮਿਰਚਾਂ ਤੋੜੀਆਂ, ਮਿਰਚਾਂ ਖਾਸੀ ਲੱਗੀ ਹੋਈ, ਸ਼ਿਮਲਾ ਮਿਰਚ ਲੱਗੀ ਵੀ ਹੈ।
ਹਾਂ,
ਬਾਕੀ ਇੱਧਰ ਹਲੇ ਹੋਰ ਭਿੰਡੀਆਂ ਭੁੰਡੀਆਂ ਵੀ, ਕੱਦੂ ਨਾ।
ਭਿੰਡੀਆਂ ਹੋ ਗਈਆਂ, ਲੱਗੀਆਂ ਹੋਈਆਂ, ਉਹ ਦੇਖਭਾਲ ਨਹੀਂ ਨਾ ਹੁੰਦੀ।
ਹਾਂਜੀ,
ਆਏ ਨਾ ਦੇਖਭਾਲ ਹੁਣ ਬੈਂਗਣ ਬਤਾਊਂ ਲੱਗੇ ਪਏ ਥੋੜੇ।
ਅੱਠ ਦਿਨ ਤਾਂ ਪਹਿਲਾਂ ਉੱਧਰ ਹੀ ਉਲਝੇ ਰਹੇ, ਮੈਂ ਅੱਠ ਦਿਨ ਤਾਂ ਪਹਿਲਾਂ ਉੱਧਰ ਹੀ ਉਲਝੇ ਰਹੇ, ਹੁਣ ਇਹ ਪਿੰਡ ਧਾਨ ਲਾਉਣੇ ਪੈਣੇ।
ਹੈਂ, ਹਾਂ,
ਹੋਰ ਭਿੰਡੀ ਲੱਗੀ ਵੀ ਇੱਕ, ਇੱਕ ਭਿੰਡੀ ਲੱਗੀ ਵੀ ਹੈ।
ਹੈਂ, ਭਿੰਡੀ ਤਾਂ ਦੇਖ ਇੱਧਰ ਬਤਾਊਂ ਥੋੜੇ ਜਿਹੇ ਲੱਗੇ ਪਏ ਆ।
ਹੂੰ ਭਿੰਡੀ ਇੱਕ ਤਾਂ ਕੰਮ ਆਉਣੀ ਨਹੀਂ ਹੈ,
ਉਸ ਆਏ ਨਾ ਬੈਨਾਂ ਆਉਂਦੀਆਂ, ਆ ਦੇਖ ਆ ਬੈਨਾਂ ਸਾਰੇ ਪੱਤੇ ਖਾ ਗਏ ਆ ਦੇਖ, ਫੁੱਲ ਫਲ ਵਾਲੇ ਆ ਦੇਖ, ਆ ਟਾਹਣੀਆਂ ਖਾਧੀਆਂ ਨਹੀਂ ਹੋਈਆਂ, ਪੱਤੇ ਪੁੱਤੇ ਇਹੋ ਜਿਹੇ ਖਾ ਗਈਆਂ ਬੈਨਾਂ।
ਬੈਨਾ ਹੀ ਹੈ। ਹੂੰ, ਖਾ ਗਿਆ ਸਾਰੀਆਂ।
ਦੋ ਘੀਆ ਲੱਗੀਆਂ ਹੋਈਆਂ ਛੋਟ ਛੋਟੀਆਂ।
ਛੋਟੇ ਕਿੱਥੇ
ਆਏ ਉਹ ਕੱਕੜੀਆਂ ਇਹ ਬਾਈ, ਕੱਕੜੀਆਂ ਏ ਪੱਕ ਗਈਆਂ ਵੀ।
ਕੱਕੜੀਆਂ ਬਈ, ਕੱਕੜੀਆਂ ਲੈ ਤੋੜ ਲੈ, ਇਹਦਾ ਖਾਈਏ।
ਹੈਂ, ਉਹਨੇ ਠੀਕ, ਮੈਂ ਕਹਿੰਦਾ ਠੀਕ ਹੈ, ਮੈਂ ਕੀ ਹੈ ਸਮਝ ਗਿਆ।
ਪੱਕ ਗਈਆਂ, ਸਾਫ ਹੀ ਹੋਣੀ ਆ।
ਇੱਧਰ ਵੀ ਬੈਂਗਣੀ ਲਾਈ ਹੋਈ ਆ ਇੱਕ, ਉਹ ਕੀ ਉਹ ਆ ਕੱਕੜੀ ਬੜੀ ਸਾਰੀ ਆ ਦੇਖ।
ਬੈਂਗਣੀ ਬੈਂਗਣੀ ਕਿੱਥੇ ਇਹ ਪੱਕ ਗਈ।
ਹੈਂ, ਨਹੀਂ ਪਰ ਠੀਕ ਹੈ ਵੈਸੇ, ਪੱਕੀ ਨਹੀਂ ਹੈਗੀ, ਖਾ ਹੋ ਜਾਣੀ ਇਹ ਨੂਨ ਨਾਲ ਲਾ ਕੇ, ਨੂਨ ਨਾਲ ਛੱਡਣੀ ਹੈ।
ਚਾਬੀ ਨਹੀਂ ਹੈ, ਨਹੀਂ ਨੂਣ ਕੱਢ ਲੈਣਾ ਦਾ।
ਚਾਬੀ ਲਿਆਉਣੀ ਤੀ
ਹੂੰ, ਇਹਦੀ ਵੀ ਗੁਡਾਈ ਤੇ ਕੱਲ ਨੂੰ, ਕੱਲ ਨੂੰ ਪਰਸੋਂ ਦੇ ਦੇ ਖੇਤ ਬਵਾ ਦੀ ਆਹ ਉੱਪਰ ਵਾਲਾ ਵੀ ਬਵਾ ਦੀਏ।
ਚਾਬੀ। ਹੈਂ, ਹਾਂ ਲੈ ਭਾਈ ਕਰੇਲੇ ਵੀ ਲੱਗੇ ਹੋਏ ਆ, ਅੱਧੇ ਸੁੱਕ ਗਏ ਆ ਦੇਖ।
ਪਤਾ ਨਹੀਂ ਪਾਣੀ ਕਰਕੇ ਸੁੱਕ ਗਏ ਕਿ ਮੀਂਹ ਬਹੁਤ ਦੇਰ ਬਾਅਦ ਪਿਆ।
ਹਾਂਜੀ, ਨਾ ਪਾਣੀ ਤਾਂ ਲਾ ਤਾ ਇਹਨਾਂ ਨੂੰ।
ਲੱਤ ਦਾ
ਹਾਂ, ਉਹ ਜਾਨਵਰ ਆ ਕੇ ਬੇਲਾ ਬੁੱਲਾ ਤੋੜੀ ਜਾਂਦੇ ਆ।
ਬੇਲਾਂ ਉਹੀ ਖਰਾਬ ਕਰਦੇ ਆ।
ਹੂੰ
ਐਸੋਂ ਇਹਨੂੰ ਵੀ ਨੀ ਕੁਛ ਲੱਗਿਆ ਆਲੂ ਬੁਖਾਰਾ।
ਲੱਗਦੇ ਪਿਛਲੀ ਵਾਰ ਨਹੀਂ, ਇਹਨਾਂ ਦਾ ਕੁਝ ਲੱਗਿਆ ਨਹੀਂ ਉਹ।
ਨਹੀਂ ਲੱਗੇ, ਪਿਛਲੀ ਵਾਰੀ ਹੈਗੇ ਤੇ ਇਹਨੂੰ। ਪਿਛਲੀ ਵਾਰੀ ਮੈਂ ਦੋ ਤੋੜੇ ਤੇ ਇੱਥੇ ਤੇ, ਪਰ ਹੈ ਖੱਟਾ ਇਹ।
ਖੱਟਾ ਇਹ ਮੜ ਦਾਂਗੇ।
ਹਾਂ,
ਪਿਛਲੀ ਵਾਰ ਫੁੱਲ ਬਹੁਤ ਸੋਹਣਾ ਆਇਆ ਤਾ ਇਹਨੂੰ।
ਝੜ ਜਾਂਦਾ ਹਵਾ ਚ, ਛੱਡਦੀ ਨਹੀਂ, ਹਵਾ ਬਹੁਤ ਆਉਂਦੀ ਨਾ।
ਹੂੰ
ਜਦ ਹਵਾ ਆਉਂਦੀ ਆ ਫਿਰ ਧਰਤੀ ਨੂੰ ਤਾਂ ਲੱਗਦੇ ਆ, ਇਹਦਾ ਮੇਲ ਦਾ ਫਿਰ ਇਹ।
ਬੂਟੇ ਤਾਂ ਮੈਂ ਰਜਾ ਤੇ ਤੇ ਐਨ ਉੱਪਰ ਦਾ ਪਾਣੀ ਐ ਭਰ ਕੇ
ਬਸ ਠੀਕ ਆ। ਉੱਪਰ ਵੀ ਬਾਹ ਦੇਣਾ, ਸਾਫ਼ ਹੋ ਜਾਣੇ ਫਿਰ, ਖੱਬਲ ਨਹੀਂ ਹੋਣਾ।
ਨਾ ਬੁੱਚੇ ਤਾਂ ਸਾਫ ਸਫਾਈ ਕਰੀ ਵੀ ਪਈ, ਥੱਲੇ ਵੀ ਕਰੀ ਵੀ ਆ।
ਨਾ ਨਾ, ਹੁਣ ਬਾਉਣੇ ਵਿੱਚ ਆ ਇਹ, ਬਾਉਣੇ ਨੂੰ ਰਹਿ ਗਏ ਇਹ।
ਬਈ ਹੁਣ ਇੱਕ ਵਾਰ ਬਵਾ ਦੇਣੇ ਬਸ ਹੁਣ ਮੈਂ।
ਫਿਰ ਥੱਲੇ ਯਾਰ ਉੱਪਰ ਵਾਹ ਕੇ ਗਾਹਾਂ ਨੂੰ ਜਾਣੀ ਲੋਟ ਰਹੂਗਾ, ਫਿਰ ਖੱਬਲ ਨਹੀਂ ਹੋਊਗਾ ਕਣਕ ਬੀਜੂਗੇ ਜਦ।
ਉਹ ਦੇਖੀਏ ਮਿਰਚਾਂ।
ਹਾਂ, ਮਿਰਚਾਂ ਤਾਂ ਬਹੁਤ ਲੰਬੀ ਲੰਬੀ ਮਿਰਚਾਂ ਮੈਂ ਰੱਖ ਦਿੰਦਾ ਇੱਧਰ।
ਹੂੰ ਕਿੱਦਾਂ? ਅੱਛਾ ਰੱਖ ਦੋ। ਜੱਟ ਕਹਿੰਦਾ ਡੈਡੀ ਵੀ ਕਹਿੰਦਾ ਕਿਤੇ ਘੁੰਮਣ ਜਾਣ ਜੀ ਵੀ ਨਹੀਂ ਕਰਦਾ ਕਹਿੰਦਾ।
ਜਾਏ ਨਹੀਂ ਹੁੰਦਾ ਕਿਤੇ ਵੀ ਨਿਕਲ ਹੁੰਦਾ ਬਾਈ।
ਹੂੰ
ਮਿਰਚ ਮੋਟੀ ਬਹੁਤ ਆ, ਮੈਂ ਕਹਿੰਦਾ ਅਚਾਰ ਵਾਲੀ ਮਿਰਚ ਆ ਹਨਾ।
ਇਹ
ਹੂੰ ਆ ਦੇ
ਬੂਟਾ ਅਲੱਗ ਅਲੱਗ, ਇੱਕ ਬੂਟਾ ਦੇਖੋ ਕਿਹੜੇ ਰੰਗ ਨਾਲ, ਇੱਕ ਬੂਟਾ ਕਿਹੜੀ ਮਿਰਚਾਂ ਕੱਢ ਰਿਹਾ, ਇੱਕ ਕਿਹੜੀ ਕੱਢ ਰਿਹਾ।
ਮਿਰਚ ਦੇ, ਮਿਰਚ ਦੇਖ ਆ ਆ ਮੋਟੀ ਆ, ਦੇਖ ਆ, ਦੇਖ ਕਿੰਨੀਆਂ ਕਿੰਨੀਆਂ ਮੋਟੀਆਂ। ਲੈ ਆ ਛੱਡੇ ਰੱਤੀ ਤਾਂ ਸ਼ਿਮਲਾ ਮਿਰਚ।
ਬੱਲੇ ਹਾਂ, ਤਿੰਨ ਚਾਰ ਹੋਰ ਹੋਣੀਆਂ।
ਹੂੰ
ਉਹ ਗਿਰੀ ਵੀ ਇੱਕ ਹੋਰ ਦੇਖੋ, ਉਹ ਥੱਲੇ
ਫੜ ਜੋ ਵੀ ਉਹ ਗਿਰੀ ਵੀ ਲੱਗੀ ਵੀ ਸੀ। ਲੈ
ਇੱਕ ਉਹ ਲੱਗੀ ਵੀ ਆ।
ਤੋੜਦੇ ਆ ਉਹ ਵੀ, ਸਬਜ਼ੀ ਹੋ ਜਾਣੀ ਤੁਹਾਡੀ।
ਅੱਜ ਅੱਜ ਸ਼ਿਮਲਾ ਮਿਰਚ ਬਣੂਗੀ ਬਾਈ।
ਹੂੰ
ਹੂੰ ਮੈਂ ਅੱਜ ਸ਼ਿਮਲਾ ਮਿਰਚ ਬਣਾ ਦੇਣੀ।
ਹੋਰ ਬਤਾਉਂਗੇ ਲੈ ਜਾ ਵਿੱਚੇ ਉਹ ਪਾ ਲਈ।
ਸ਼ਿਮਲਾ ਮਿਰਚ ਬਤਾਊਂ।
ਹੂੰ
ਹੋਰ ਤਾਂ ਨਹੀਂ ਹੈ।
ਆਹ ਲੈ ਲੰਬੀ ਮਿਰਚ ਆ ਉਰੇ ਆ ਲੈ।
ਇਹ ਕੌੜੀ ਹੋਣੀ, ਇਹ ਕੌੜੀ ਵਾਲੀ ਹੋਣੀ।
ਹੈਂ ਹਾਂ ਨਹੀਂ, ਇਹ ਕੌੜੀ ਨਹੀਂ ਹੁੰਦੀ।
ਹਾਂ
ਜਿਹੜੀ ਮੋਟੀ ਆ ਉਹ ਕੌੜੀ ਆ। ਇੱਕ ਸ਼ਿਮਲਾ ਮਿਰਚ ਆ ਲੱਗੀ ਪਈ ਆ,
ਇਹ ਵੀ ਤੋੜ ਦੋ।
ਉਹ ਉਹਦੇ ਛੋਟੇ ਛੋਟੀਆਂ ਲੱਗੀਆਂ ਪਈਆਂ ਤੇ ਗਟਾਨੂ ਆ।
ਕਟਾਣੂ ਉਹਦਾ। ਇਹਦੇ ਤੂੰ ਤੇ ਦੇ ਨਾ, ਤੂੰ ਤੇ ਕਿਆ ਇਹ
ਹੂੰ ਇਹ ਡੇਕ ਆ।
ਡੇਕ ਸੇਮ ਤੂੰ ਤੇ ਦੇ ਦੂਏ ਪੱਤੇ ਹੁੰਦੇ ਆ ਨਾ,
ਤੂੰ ਤੇ ਦੇ, ਹਾਂ ਤੂੰ ਤੇ ਤਾਂ ਇੱਕਣਾ ਦੇ ਹੁੰਨੇ ਜਿਕਣਾ ਏ ਆਹ ਆਪਣੀ ਬੇਲ ਦੇ ਵਰਗੇ ਹੁੰਨੇ ਆ।
ਉਹ ਥੋੜੇ ਹੋਰ ਬਰੀਕ ਬੇਲ ਦੇ।
ਆ ਤੋਰੀ ਵੀ ਲੱਗੀ ਵੀ ਆ।
ਸਾਰੀਆਂ ਆਈਟਮਾਂ ਨੇ ਨਾ ਉਹ ਹੈ ਤੋਰੀ,
ਸਾਰੇ ਬੇਲਾਂ ਸਾਰੇ ਖਾ ਗਏ ਆ।
ਉਹ ਜਾਨਵਰੇ ਖਾ ਗਏ।
ਬੈਨ ਆਉਂਦੀ ਬੈਨ ਲੰਬੀ ਜੀ ਗਰਦਨ ਵਾਲੀ।
ਹੂੰ ਉਦਣ ਪਤਾ ਕਿੰਨੀਆਂ ਬੈਨਾਂ ਆਉਣਗੀਆਂ ਉਰੇ? ਤੀਹ ਚਾਲੀ ਬੈਨਾਂ।
ਉਹਦਾ ਇਹਦਾ ਇਹਨਾਂ ਇਹਨਾਂ ਬਚਾਈ ਹੋਈ ਆ, ਨਹੀਂ ਸਭ ਨੁਕਸਾਨ ਉਹ ਕਰ ਦੇਵੇ ਉਹ।
ਹਾਂ ਤਾਂ ਹੀ ਤਾਂ ਲਾਈ ਦੀ ਉਰੇ ਬੈਨਾਂ ਆਉਣੇ ਬਹੁਤ ਲੱਗ ਗਏ, ਪਤਾ ਨਹੀਂ ਕਾਹਦੇ।
ਹਾਂ
ਤੀਹ ਚਾਲੀ ਇਕੱਠੀਆਂ ਤੀ ਉਦਣ ਬੈਨਾਂ।
ਉਹ ਪਪੀਤਾ ਟੋ ਖਰਾਬ ਹੋ ਗਿਆ ਹੈ।
ਉਹ ਵੀ ਮੈਂ ਕਹਿੰਦਾ ਕਿਸੇ ਜਾਨਵਰ ਨੇ ਤੋੜਤੇ ਆ।
ਖਰਾਬ ਗਲ ਗਿਆ ਉਹ, ਪੱਕ ਕੇ ਗਲ ਗਿਆ।
ਹੂੰ ਲੱਗ ਗਏ ਨਵੇਂ ਖਾਸੇ।
ਹੈਂ?
ਖਾਸੇ ਲੱਗ ਗਏ ਹੁਣ।
ਹਾਂ,
ਹੂੰ ਚਲੋ ਵੀਰੇ, ਇਹਦੀ ਵੀ ਗੁੱਡ ਕਟਾਈ ਕਰਦਾ ਕਰਾਂਗੇ।
ਇਹਨੂੰ ਤੋੜ ਲੈ, ਇਹਨੂੰ ਪੱਕ ਜਾਣੀ ਨਾ।
ਤੋੜੇ ਮਾ ਫੜਿਓ।
ਨਾ ਮੈਂ ਹੀ ਤੋੜ ਲੈਣਾ। ਨਹੀਂ, ਇਹ ਨਾ ਪੱਕ ਜਾਣਾ, ਫੇਰ ਫਾਇਦਾ ਨਹੀਂ ਕੋਈ ਵੀ
ਹੂੰ
ਨਾ।
ਚਲੋ ਹੋ ਜਾਣਾ ਮੈਂ ਵੀਰਵਾਰ, ਕੱਲ੍ਹ ਵੀਰਵਾਰ,
ਹਾਂ, ਕੱਲ੍ਹ ਅਠਾਰਾਂ
ਵੀਰਵਾਰ ਦੇਣਾ ਕੱਲ੍ਹ ਨੂੰ।
ਨਾ ਵੀਰਵਾਰ। ਹਾਂ,
ਹਾਂ, ਕੱਲ੍ਹ ਨੂੰ ਜਾਣਾ ਡੈਡੀ ਜੀ ਨੂੰ ਮਿਲਣ। ਕੱਲ੍ਹ ਦੇ ਦੇ ਜੇ ਤਾਂ ਅਸੀਂ ਮੰਮੀ ਡੈਡੀ ਨਾ, ਮੈਂ ਤੇ ਮੰਮੀ ਹੋਏ ਫਿਰ ਤੇ ਚੱਲੀ ਜੱਟ ਤੂੰ ਵੀ ਨਾਲੇ।
ਬਸ ਠੀਕ ਹੈ।
ਹਾਂ, ਤੈਨੂੰ ਫੋਨ ਕਰ ਦੂੰਗਾ, ਸਵੇਰੇ ਨੌ ਕੁ ਵਜੇ ਚੱਲਾਂਗੇ,
ਕਿੰਨੇ ਕੁ ਵਜੇ ਜਾਣਾ
ਨੌ ਸਾਢੇ ਨੌ ਚੱਲਾਂਗੇ, ਫੋਨ ਕਰ ਦੂੰਗਾ।
ਫਿਰ? ਮੈਂ ਕੱਖ ਕੰਡਾ ਵੀ ਕਰਨਾ ਨਾ।
ਅੱਛਾ, ਸ਼ਹਿਰ ਪਿਰਤਵਾਲ ਚਾਚੇ ਨੇ ਆਉਣਾ ਕੱਲ੍ਹ ਨੂੰ, ਪਿਰਤਵਾਲ ਚਾਚੇ ਨੇ ਵੀ ਆਉਣਾ ਸ਼ਹਿਰ ਕੱਲ੍ਹ ਨੂੰ।
ਹੈਂ? ਫਿਰ ਉਹਨਾਂ ਜਾਣਾ ਫਿਰ।
ਹਾਂ, ਬਾਕੀ ਤੈਨੂੰ ਦੱਸ ਦੂੰਗਾ ਤੈਨੂੰ।
ਚੱਲ ਉਹਨੂੰ ਲੈ ਜਿਓ ਇਹਨੇ, ਚੱਲ ਉਹਨੂੰ ਲੈ ਜਿਓ ਇਹਨੇ।
ਹਾਂ
ਕੋਈ ਨਹੀਂ, ਮੇਰਾ ਫੇਰ ਜਾ ਆਉਂਗਾ ਕਦੇ।
ਹੂੰ ਮੈਂ ਇੱਥੇ ਵੀ ਕਹਿੰਦਾ ਕਹਿੰਦਾ ਮੈਂ ਵੀ ਡੈਡੀ ਜੀ ਨੂੰ ਮਿਲ ਕੇ ਆਉਣਾ ਸੀਗਾ।
ਠੀਕ ਨੀ?
ਹਾਂ ਜੀ ਕਰਦਾ ਬਾਈ ਨੂੰ ਮੈਨੂੰ ਤੇ ਫੋਨ ਪਰੇ ਗੱਲ ਕਰਾ ਦੂੰਗਾ।
ਇਹ ਕਾ ਲੱਗੇ ਵੀ ਮਿਰਚ ਸ਼ਿਮਲਾ ਤੋੜ ਲੈ, ਇੱਕ ਉਹ ਲੱਗੇ ਵੀ ਸਬਜ਼ੀ ਦਾ ਹੋ ਜੂਗੀ।
ਹੈਗੀ ਛੋਟੀਆਂ ਇਹ ਛੋਟੀ
ਹੂੰ ਨਹੀਂ, ਛੋਟੇ ਨੂੰ ਕਿਹਾ ਤੋੜ ਲਾ।
ਤੇ ਹੁਣ ਤਾਂ ਬੂਟਿਆਂ ਨੂੰ ਪਾਣੀ ਲਾਉਣ ਦੀ ਲੋੜ ਹੀ ਨਹੀਂ,
ਆ ਵੀ ਤਚੋ ਤੋਂ ਉਹ ਹੈ ਕਿ ਆਹ ਕੱਕੜੀ ਉਹ ਆ ਵੀ।
ਕੱਕੜੀ ਹੋਏ ਵੀ ਬੂਟੇ ਨੂੰ ਤਾਂ ਪਾਣੀ ਲਾਉਣ ਦੀ ਲੋੜ ਨਹੀਂ, ਹੁਣ ਮੀਂਹ ਪਈ ਜਾਣੇ।
ਨਾ ਨਾ, ਉਹਨੂੰ ਬੁਆ ਦੇ ਬਸ, ਪਤਾ ਖੱਬਲ ਨਹੀਂ ਆ ਜਿਹੜਾ ਖੱਬਲ ਬਹੁਤ ਹੋ ਜਾਣਾ ਫਿਰ, ਫਿਰ ਸਾਂਭ ਨਹੀਂ ਹੋਣਾ ਇਹ।
ਹਾਂਜੀ,
ਆਰੇ ਬੂਟਾ ਹਾਂ ਇੱਧਰ ਨੂੰ ਗਿਰ ਗਿਆ ਤਾਂ ਪਹਿਲਾਂ ਹੁਣ।
ਤਾਂ ਹੀ ਗਿਰੇ ਪਹਿਲਾਂ ਇੱਧਰ ਨੂੰ ਗਿਰ ਗਿਆ, ਹੁਣ ਇੱਧਰ ਨੂੰ ਗਿਰ ਲਿਆ, ਪਹਿਲਾਂ ਉੱਧਰ ਨੂੰ ਗਿਰਿਆ ਹੋਇਆ ਇਹ। ਚਲੋ ਪਤਾ ਨਹੀਂ ਹਾਲੇ ਹੋਣਾ ਸਾਰਾ ਕੁਛ।
ਆਹ ਲੀਚੀ, ਲੀਚੀ ਉਹ ਹੈ।
ਲੀਚੀ ਲੀਚੀ ਲੈ ਹੁਣ ਕਰਦੀ ਆਪਾਂ ਵੀਡੀਓ ਬੰਦ। ਕੱਲ੍ਹ ਵਾਲੀ ਵੀਡੀਓ ਨੂੰ ਬਾਈਆਂ ਨੇ ਸਾਰੇ ਨੇ ਬਹੁਤ ਸਪੋਰਟ ਕਰੀ ਹੈ ਜੱਟ।
ਹਾਂ ਹਾਂ
ਕੱਲ੍ਹ ਵੀਡੀਓ ਪਾਈ ਦੀ, ਸਾਰੇ ਕਹਿੰਦੇ ਵੀਰੇ ਤੁਹਾਡੇ ਨਾਲ ਅਸੀਂ ਹੈਂ, ਜਿੱਥੇ ਕਹੋਗੇ ਉੱਥੇ ਆ ਕੇ ਤੁਹਾਡੇ ਨਾਲ ਖੜਾਂਗੇ।
ਹਾਂ ਹਾਂ, ਬਸ ਠੀਕ ਆ ਫਿਰ ਤਾਂ।
ਹਾਂ, ਕਹਿੰਦੇ ਡਰਨੇ ਦੀ ਲੋੜ ਨਹੀਂ ਤੁਹਾਨੂੰ,
ਲਾਈਟ ਅੰਦਰ ਵੜਦੀ ਕਿ ਹੈ। ਚਾਬੀ ਆਪਣੀ ਕਿਹਦੇ ਕੋਲ ਆ?
ਹਮ ਬਾਬਾ ਜੀ ਕੋਲ।
ਹਾਂ, ਅੱਛਾ।
ਹੂੰ ਤੇ ਲੋ ਬਈ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਕੱਲ੍ਹ ਨੂੰ ਦੱਸਾਂਗੇ, ਕੱਲ੍ਹ ਨੂੰ ਡੈਡੀ ਜੀ ਨੂੰ ਫੇਰ ਮਿਲਣ ਜਾਣਾ।
ਚਮਚਾ ਦੇ ਮੀਂਹ ਨਾਲ, ਚਮਚਾ ਮੀਂਹ ਨਾਲ ਭਰਿਆ ਕਿ
ਹਾਂਜੀ, ਨਾ ਨਹਾਉਣੇ ਨੂੰ ਭਰ ਲਿਆ ਇਹਨਾਂ ਨੇ।
ਗੰਦਾ ਪਾਣੀ ਹੋ ਗਿਆ।
ਹੂੰ ਮੈਂ ਕੱਲ੍ਹ ਨੂੰ ਦੱਸਾਂਗੇ, ਕੱਲ੍ਹ ਨੂੰ ਹੁਣ ਡੈਡੀ ਜੀ ਨੂੰ ਮਿਲਣ ਜਾਣਾ ਤੇ ਕੱਲ੍ਹ ਨੂੰ ਦੱਸਾਂਗੇ ਕਿਆ ਗੱਲਬਾਤ ਹੋਈ। ਤੇ ਹੁਣ ਦੇਖਦੇ ਆ ਕੱਲ੍ਹ ਨੂੰ ਸ਼ਾਇਦ ਟੈਲਾਂ ਵਾਲਾ ਵੀ ਆ ਜਾਵੇ ਤੇ ਕੱਲ੍ਹ ਨੂੰ ਦੱਸਾਂਗੇ ਕਿਆ ਪਲਾਨ ਬਣੇ ਆ। ਤੇ ਓਕੇ, ਬਾਏ ਬਾਏ, ਮਿਲਦੇ ਹੁਣ ਅਗਲੇ ਬਲੌਗ ਵਿੱਚ ਤੇ ਕੱਲ੍ਹ ਨੂੰ ਦੱਸਾਂਗੇ ਡੈਡੀ ਜੀ ਨਾਲ ਕਿਆ ਗੱਲਬਾਤ ਹੋਈ। ਓਕੇ ਜੀ, ਬਾਏ ਬਾਏ।
ਹੂੰ
ਚੱਲੀਏ ਫਿਰ ਜੱਟ ਘਰਾਂ ਨੂੰ।
ਹੋਰ ਚੱਲਦੇ ਉਹ ਵੀ ਕਰ ਲੈਂਦੇ।
ਹੂੰ ਠੀਕ ਹੈ ਜੀ।